ਗੁਰੂ ਤੇਗ ਬਹਾਦਰ ਜੀ ਬਾਣੀ ਸ਼੍ਰੀ ਗੁਰੂ ਤੇਗ ਬਹਾਦਰ ਜੀ फडਕਦੇ ਮਨੁੱਖ ਨੂੰ ਸੱਚ ਦੇ ਰਾਹ ਤੋਰਿਆ ਧਰਤੀ ਉੱਤੇ ਜਿਸ ਵੇਲੇ ਮੋਹ ਮਾਇਆ ਦੇ ਪੱਦਲ ਛਾਏ ਹੋਏ ਸਨ ਲੋਕ ਅੰਧਕਾਰ ਦੇ ਜਾਲ ਵਿੱਚ ਫਸੇ ਹੋਏ ਸਨ ਤੇ ਮਨੁੱਖੀ ਮਨ ਜ਼ੁਲਮ ਕਾਰਨ ਹੀ ਇੰਕਾ ਵਿੱਚ ਡੁੱਬ ਰਹੇ ਸਨ ਉਸ ਵੇਲੇ ਅਕਾਲ ਪੁਰਖ ਨੇ ਗੁਰੂ ਨਾਨਕ ਸਾਹਿਬ ਦੀ ਜੋਤ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੁਆਰਾ ਬਾਣੀ ਦੀ ਰਚਨਾ ਕਰਵਾ ਕੇ फडਕਦੇ ਮਨੁੱਖ ਨੂੰ ਸੱਚ ਦੇ ਰਾਹ ਤੋਰਿਆ ਗੁਰੂ ਜੀ ਨੇ 15 ਰਾਗਾਂ ਵਿੱਚ ਬਾਣੀ ਰਚੀ ਜਿਸ ਵਿੱਚੋਂ 59 ਸ਼ਬਦ ਅਤੇ 57 ਸ਼ਲੋਕ ਹਨ ਇਹ ਸਾਰੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ ਰਾਗਾਂ ਦੀ ਵਿਪਿੰਤਾ ਦੇ ਬਾਵਜੂਦ ਗੁਰੂ ਜੀ ਨੇ ਰਾਗਾਂ ਦੇ ਪ੍ਰਕਿਰਤੀ ਨਾਲ ਭਾਵ ਦਾ ਸਬੰਧ ਜੋੜੀ ਰੱਖਿਆ ਹੈ ਗੁਰੂ ਪਾਠੀ ਸੰਗੀਤ ਹੀ ਸੰਚਾਰ ਦਾ ਪ੍ਰਮੁੱਖ ਸਾਧਨ ਸੀ ਤੇ ਭਾਸ਼ਾ ਦਾ ਕਾਰਜ ਵੀ ਕਰਦਾ ਸੀ ਗੁਰੂ ਜੀ ਨੇ ਬ੍ਰਜ ਭਾਸ਼ਾ ਅਤੇ ਕੁਝ ਹੱਦ ਤੱਕ ਦੁਕੜੀ ਭਾਸ਼ਾ ਦੀ ਵਰਤੋਂ ਕਰਕੇ ਪੰਜਾਬੀਆਂ ਦੇ ਪਾਸ਼ਾਈ ਗਿਆਨ ਨੂੰ ਵਿਸਤਾਰ ਦਿੰਦਾ ਹੈ ਇਸ ਤੁਰ ਕੀ ਪਾਣੀ ਵਿੱਚ ਬੈਰਾਗ ਦਾ ਰਸ ਵੀ ਹੈ ਅਤੇ ਭਗਤੀ ਦੀ ਮਿਠਾਸ ਵੀ ਹੈ ਇਨ੍ਹਾਂ ਦੋਹਾਂ ਭਾਵਨਾਵਾਂ ਦੀਆਂ ਵੱਖ-ਵੱਖ ਸਥਿਤੀਆਂ ਅਤੇ ਪ੍ਰਕਿਰਤੀਆਂ ਬਾਰੇ ਗੁਰੂ ਜੀ ਨੇ ਪ੍ਰਕਾਸ਼ ਪਾਇਆ ਹੈ ਇਹ ਪਾਣੀ ਮਨੁੱਖ ਨੂੰ ਸਮਝਾਉਂਦੀ ਹੈ ਕਿ ਸੰਸਾਰਿਕ ਚੱਕਰ ਮੋ ਅਤੇ ਵਿਕਾਰ ਸਥਾਈ ਹਨ ਸੱਚਾ ਸੁੱਖ ਸਿਰਫ ਨਾਮ ਸਿਮਰਨ ਵਿੱਚ ਹੈ ਸਮੁੱਚੇ ਤੌਰ ਤੇ ਗੁਰੂ ਜੀ ਨੇ ਜਿੱਥੇ ਆਪਣੀ ਸ਼ਹਾਦਤ ਦੁਆਰਾ ਭਾਰਤੀ ਸੱਭਿਆਚਾਰ ਨੂੰ ਇੱਕ ਨਵੀਂ ਬਿਰਤੀ ਨਾਲ ਜੋੜਿਆ ਹੈ ਉੱਥੇ ਵਿਰਾਗ ਅਤੇ ਭਗਤੀ ਦਾ ਉਪਦੇਸ਼ ਦੇ ਕੇ ਲੋਕਾਂ ਨੂੰ ਸੰਸਾਰਕ ਵਿਕਾਰਾਂ ਵਿੱਚ ਉਲਝਣ ਤੋਂ ਵਰਜਿਆ ਹੈ ਗੋੜੀ ਰਾਗ ਦੇ ਨੋ ਸ਼ਬਦ ਜੋ ਮਨੁੱਖ ਨੂੰ ਕਹਿੰਦੇ ਹਨ हे ਜੀਵ ਮਾਇਆ ਦੀਆਂ ਵਾਸਨਾਵਾਂ ਛੱਡ ਤੇ ਪ੍ਰਭੂ ਨਾਲ ਜੁੜ ਸਰ ਰਗ ਦਾ ਇੱਕ ਚੋਪ ਦਾ ਸਮਝਾਉਂਦਾ ਹੈ ਕਿ ਮਨੁੱਖੀ ਜਨਮ ਕੀਮਤੀ ਹੈ ਇਸ ਨੂੰ ਵਿਰਧ ਭਟਕਣ ਵਿੱਚ ਨਾਗਵਾ ਦੇਵੰਤਾਰੀ ਰਾਗ ਦੇ ਤਿੰਨ ਦੁਪਤੇ ਨਾਮ ਸਿਮਰਨ ਦੀ ਮਹਿਮਾ ਗਾਉਂਦੇ ਹਨ ਜਿਸ ਨੇ ਵੀ ਹਰੀ ਨਾਮ ਜਪਿਆ ਉਸ ਦਾ ਭਵਿਕ ਸਵਰਿਆ ਵਿਹਾਗੜਾ ਰਾਗ ਦਾ ਤਿੱਪਦਾ ਕਹਿੰਦਾ ਹੈ ਕਿ ਸੰਸਾਰ ਦੇ ਅਨੇਕ ਰੰਗਾਂ ਪਿੱਛੇ ਇੱਕੋ ਹੀ ਸੱਚਾ ਪ੍ਰਭੂ ਹੈ ਸੋਰਠ ਰਾਗ ਦੇ 12 ਸ਼ਬਦ ਮੋਹ ਦੇ ਧਾਰਤੇ ਮਾਇਆ ਦੀ ਨਾਸਵਤਾ ਨੂੰ ਸਪਸ਼ਟ ਕੀਤਾ ਹੈ ਰਾਗਤਨਾਸਰੀ ਦੇ ਚਾਰ ਸ਼ਬਦ ਕਹਿੰਦੇ ਹਨ ਕਿ ਪ੍ਰਭੂ ਨੂੰ ਜੰਗਲਾਂ ਵਿੱਚ ਨਹੀਂ ਸਗੋਂ ਆਪਣੇ ਮਨ ਵਿੱਚ ਲੱਭ ਰਾਗ ਜੈਤਸਰੀ ਦੇ ਤਿੰਨ ਸ਼ਬਦ ਪ੍ਰਭੂ ਦੀ ਸ਼ਰਨ ਵਿੱਚ ਆਉਣ ਦੀ ਪ੍ਰੇਰਣਾ ਦਿੰਦੇ ਹਨ ਰਾਗ ਟੋਟੀ ਦਾ ਇੱਕ ਸ਼ਬਦ ਪ੍ਰਭੂ ਤੋਂ ਵਿਛੜੇ ਮਨੁੱਖ ਦੀ ਦਰਦ ਭਰੀ ਅਵਸਥਾ ਦਾ ਚਿੱਤਰਣ ਕਰਦਾ ਹੈ ਤਿਲੰਗ ਰਾਗ ਦੇ ਤਿੰਨ ਸ਼ਬਦ ਮਨੁੱਖ ਨੂੰ ਸੁਚੇਤ ਕਰਵਾਉਂਦੇ ਹਨ ਲਾਪਰਵਾਹ ਜੀਵਨ ਨਾ ਜਿਉਂ ਪਰਮਾਤਮਾ ਦੇ ਨਾਮ ਸਿਮਰਨ ਵਿੱਚ ਜੁੜੇ ਰਹੋ ਬਿਲਾਵਲ ਰਾਗ ਵਿੱਚ ਦੁਬਦੀ ਅਤੇ 蒂ਪਦੇ ਹਨ ਜਿੱਥੇ ਗੁਰੂ ਜੀ ਪੁਰਾਣਿਕ ਉਧਾਰਨਾ ਨਾਲ ਦੱਸਦੇ ਹਨ ਕਿ ਪ੍ਰਭੂ ਹੀ ਰਖਕ ਹੈ ਰਾਮਕਲੀ ਰਾਗ ਦੇ ਤਿੰਨ 蒂ਪਦੇ ਉਸ ਜੁਗਤ ਦੇ ਖੋਜ ਕਰਦੇ ਹਨ ਜਿਸ ਨਾਲ ਪ੍ਰਭੂ ਦੀ ਸ਼ਰਨ ਮਿਲਦੀ ਹੈ ਰਾਗ ਮਾਰੂ ਦੇ ਤਿੰਨ ਦੁਬਦੇ ਦੱਸਦੇ ਹਨ ਕਿ ਮਨ ਦੀ ਮਰਜ਼ੀ ਤੇ ਚੱਲਣ ਨਾਲ ਜਨਮ ਵਿਅਰਥ ਹੋ ਜਾਂਦਾ ਹੈ ਰਾਗ ਬਿਆਸ ਰਾਗ ਬਸੰਤੀ ਦੇ ਪੰਜ ਸ਼ਬਦ ਇੱਕ ਦੁਪਦਾ ਤੇ ਚਾਰ ਟਿਪਦੇ ਕਹਿੰਦੇ ਹਨ ਕਿ ਮਾਇਆ ਦੀ ਥੋੜੇ ਸਮੇਂ ਦੀ ਖੁਸ਼ੀ ਨੂੰ ਇਰਾਤਰ ਕਹਿੰਦੇ ਹਨ ਅਤੇ ਨਾਮ ਨਾਲ ਜੁੜਨ ਦਾ ਉਪਦੇਸ਼ ਕਰਦੇ ਹਨ। ਸਾਰੰਗ ਰਾਗ ਤੇ ਚਾਰ ਦੁਪਦੇ ਯਾਦ ਦਿਵਾਉਂਦੇ ਹਨ ਕਿ ਪ੍ਰਭੂ ਤੋਂ ਬਿਨਾਂ ਕੋਈ ਸੱਚਾ ਸਹਾਇਕ ਨਹੀਂ। ਰਾਗ ਜੈ ਜੈ ਮੰਤਰੀ ਦੇ ਚਾਰ ਦੁਪਦੇ ਜੋ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਵਿੱਚ ਮਿਲਦੇ ਹਨ। ਮਾਰਕ ਸ਼ਬਦ ਮਾਰਕ ਦਰਸ਼ਨ ਕਰਦੇ ਹਨ ਕਿ ਰਾਸਪੋਕ ਛੱਡੋ ਅਤੇ ਨਾਮ ਸਿਮਰਨ ਨਾਲ ਜੁੜੋ। ਆਖਰ ਵਿੱਚ ਗੁਰੂ ਜੀ ਦੇ ਰਾਗ ਮੁਖ 57 ਸ਼ਲੋਕ ਜੋ ਮੁਦਾਵਣੀ ਮਹੱਲਾ ਪੰਜਵਾਂ ਤੋਂ ਦਰ ਪਹਿਲਾ ਦਰਜ ਹਨ ਜੀਵਨ ਦੀ ਸਚਾਈ ਵੈਰਾਗ ਅਤੇ ਨਾਮ ਦੀ ਮਹਿਮਾ ਮਨੁੱਖ ਨੂੰ ਡੂੰਘੇ ਰੂਪੀ ਸਿਖਾਉਂਦੇ ਹਨ ਗੁਰੂ ਜੀ ਦੀ ਇਹ ਬਾਣੀ ਸਿਰਫ ਰਾਗਾਂ ਦੀ ਰਚਨਾ ਨਹੀਂ ਸਗੋਂ ਇੱਕ ਰੂਹਾਨੀ ਜਗਤ ਦਾ ਬਾਗ਼ੀਚਾ ਹੈ ਜਿੱਥੇ ਹਰ ਰਾਗ ਇੱਕ ਖਿੜਦਾ ਫੁੱਲ ਹੈ ਹਰ ਸ਼ਬਦ ਸੁਗੰਧ ਹੈ ਇਹ ਸੁਗੰਧ ਮਨੁੱਖ ਨੂੰ ਯਾਦ ਦਿਵਾਉਂਦੀ ਹੈ ਕਿ ਸੱਚੇ ਸਾਹਿਬ ਦੀ ਸ਼ਰਨ ਵਿੱਚ ਆ ਕੇ ਮੋਹ ਮਾਇਆ ਛੱਡ ਵਿਰਾਗਮਈ ਜੀਵਨ ਬਤੀਤ ਕਰ ਤੇ ਨਾਮ ਰੂਪੀ ਭਗਤੀ ਰਸ ਪੀ ਫਿਰ ਉਸ ਪ੍ਰਭੂ ਨੂੰ پا ਕੇ ਸੱਚਾ ਸੁਖ ਮਿਲ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ